ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਜੀ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਡਾ welcome ਹੈ ਮੇਰੀ ਫੇਸਬੁੱਕ ਪ੍ਰੋਫਾਈਲ ਸੁਰਜੀਤ ਮਠਾੜੂ ਤੇ। ਤੇ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ, ਆਪਾਂ ਤੁਹਾਡੇ ਇੱਕ ਪੋਡਕਾਸਟ ਦੇ ਵਿੱਚ ਆਪਾਂ ਕਿਸੇ ਨਾ ਕਿਸੇ ਇਹੋ ਜਿਹੇ ਸ਼ਖਸ ਨੂੰ ਮਿਲਾਉਂਦੇ ਆ ਜੋ ਕਿ ਆਪਣਾ ਇੱਕ ਮਿਹਨਤ ਨਾਲ ਜਿਹੜਾ ਅੱਗੇ ਆਇਆ ਹੋਇਆ। ਤੇ ਇੱਕ ਤੁਸੀਂ ਕਹਾਵਤ ਵੀ ਸੁਣੀ ਹੋਣੀ ਹੈ, ਹਿੰਮਤੇ ਨਹੀਂ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਅੱਜ ਆਪਾਂ ਤੁਹਾਨੂੰ ਅਜਿਹੇ ਸ਼ਖਸ ਦੀ ਜਿਹੜੀ ਇੱਕ ਕਹਾਣੀ ਸੁਣਾ ਰਹੇ ਹਾਂ, ਉਹਨਾਂ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਜਿਹੜੀ ਕਿ ਇਸ ਕਹਾਵਤ ਨੂੰ ਸੱਚ ਕਰ ਦਿਖਾਇਆ। ਤੇ ਆਪਾਂ ਸਭ ਤੋਂ ਪਹਿਲਾਂ welcome ਕਰਾਂਗੇ ਬਾਈ ਮਨਦੀਪ ਸਿੰਘ ਦਾ। ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸ਼ੋਅ ਦੇ ਵਿੱਚ ਆਉਣ ਲਈ।
ਬਹੁਤ ਬਹੁਤ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤਾਂ ਮੈਂ ਉਹ ਗੱਲ ਨੂੰ ਬਹੁਤ ਵਧੀਆ ਸਮਝਦਾ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਤਾਂ ਮੈਨੂੰ ਇਸ ਇੰਟਰਵਿਊ ਵਿੱਚ ਸ਼ਾਮਲ ਹੋਣ ਲਈ ਤੁਸੀਂ ਮੈਨੂੰ ਨਿਮੰਤਰਣ ਦਿੱਤਾ, ਤਾਂ ਮੈਂ ਤੁਹਾਡੇ ਲਈ ਇਸ ਕਦਮ ਦਾ ਬਹੁਤ ਸ਼ੁਕਰਗੁਜ਼ਾਰ। ਬਹੁਤ ਬਹੁਤ ਧੰਨਵਾਦ ਬਾਈ।
ਤੇ ਬਾਈ ਜੀ, ਆਪਾਂ ਹੁਣ ਤੁਹਾਡੀ ਜਿਹੜੀ ਲਾਈਫ ਸਟਰਗਲ ਬਾਰੇ ਗੱਲ ਕਰਨੀ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣੇ ਦਰਸ਼ਕਾਂ ਨੂੰ ਜਿਹੜਾ ਆਪਣੇ ਬਾਰੇ ਥੋੜ੍ਹਾ ਕੁ ਦੱਸੋ, ਤੁਸੀਂ ਕੀ ਨਾਮ ਆ ਤੁਹਾਡਾ, ਤੁਸੀਂ ਕਿਹੜੇ ਪਿੰਡ ਤੋਂ ਤੇ ਕਿੱਥੋਂ ਬਿਲੋਂਗ ਕਰਦੇ ਹੋ?
ਜੀ ਜੀ। ਸਤਿ ਸ਼੍ਰੀ ਅਕਾਲ ਸਾਰੇ ਹੀ ਵੀਰਾਂ ਦਾ ਜੋ ਇਸ ਪੇਜ ਨੂੰ ਦੇਖ ਰਹੇ ਨੇ। ਤਾਂ ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੇਰਾ ਪਿੰਡ ਦੌਲਾ ਗਾ। ਤੇ ਮੈਂ
ਹਾਂਜੀ ਮਨਦੀਪ ਵੀਰੇ, ਜਿਵੇਂ ਕਿ ਤੁਸੀਂ ਦੱਸਿਆ ਕਿ ਮੈਂ ਸੋਲਰ ਕੰਪਨੀ ਦੇ ਵਿੱਚ ਕੰਮ ਕਰਦਾ, ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਤੁਸੀਂ ਸਿੱਧਾ ਸੋਲਰ ਕੰਪਨੀ ਨੂੰ ਹੀ ਜੁਆਇਨ ਕੀਤਾ ਕਿ ਇਸ ਤੋਂ ਪਹਿਲਾਂ ਤੁਸੀਂ ਹੋਰ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ?
ਜੀ। ਨਹੀਂ, ਇਹ ਸੋਲਰ ਲਾਈਨ ਤੋਂ ਪਹਿਲਾਂ ਜੀ ਮੈਂ ਪਹਿਲਾਂ ਮੈਡੀਕਲ ਲਾਈਨ ਦੇ ਵਿੱਚ ਕੰਮ ਕਰਦਾ ਸੀਗਾ ਜੀ। ਉੱਥੇ ਮੈਂ ਐਕਸਰਾ ਵਗੈਰਾ ਦਾ ਕੰਮ ਕਰਦਾ ਸੀ ਉੱਥੇ।
ਅੱਛਾ।
ਉਹ ਬਸ ਇੱਦਾਂ ਕੀ ਸੀ ਕਿ ਇੱਕ ਹੋਸਪਿਟਲ ਆ ਜੀ ਬਠਿੰਡਾ ਦੇ ਵਿੱਚ, ਉੱਥੇ ਇੱਕ ਹੱਡੀਆਂ ਦਾ ਹੋਸਪਿਟਲ ਸੀ ਜੀ, ਤਾਂ ਉੱਥੇ ਮੈਂ ਇੱਕ ਐਕਸਰੇ ਵਗੈਰਾ ਦਾ ਹੀ ਕੰਮ ਕਰਦਾ ਸੀਗਾ।
ਹੂੰ। ਅੱਛਾ ਵੀਰੇ, ਤੁਸੀਂ ਯਾਰ ਇੱਕ ਡਾਕਟਰੀ ਲਾਈਨ ਨੂੰ ਛੱਡ ਕੇ ਤੇ ਇੱਧਰ ਆਪਣੇ ਸੋਲਰ ਸਿਸਟਮ ਵਾਲਿਆਂ ਨੂੰ ਕਿਵੇਂ ਚੁਣ ਲਿਆ? ਤੁਹਾਡਾ ਕੀ ਇੱਧਰ ਰੀਜਨ ਬਣਿਆ ਜਿਹੜਾ ਚੁਣਨ ਦਾ?
ਇਹਦੇ ਵਿੱਚ ਰੀਜਨ ਮੈਨੂੰ ਇੱਦਾਂ ਲੱਗਿਆ ਬ੍ਰਦਰ, ਜਦੋਂ ਮੈਂ ਇਸ ਲਾਈਨ ਨੂੰ ਦੇਖਿਆ ਤਾਂ ਮੈਂ ਇਸ ਲਾਈਨ ਨੂੰ ਜਾਣਿਆ ਵੀ ਇਸ ਲਾਈਨ ਦੇ ਵਿੱਚ ਕਾਫੀ ਲੋਕ ਆ, ਉਹ ਕੰਮ ਕਰ ਰਹੇ ਆ।
ਹਾਂ। ਅੱਛਾ ਅੱਛਾ।
ਤਾਂ ਉਹਨਾਂ ਲੋਕਾਂ ਨੂੰ ਦੇਖਦਿਆਂ, ਤਾਂ ਉਹਨਾਂ ਲੋਕਾਂ ਦੀ ਲਾਈਫ ਨੂੰ ਜਾਂ ਇਸ ਕੰਮ ਦੇ ਵਿੱਚ ਸਕੋਪ ਹੁੰਦਿਆਂ ਨੂੰ ਦੇਖਦਿਆਂ, ਤਾਂ ਇਹ ਲਾਈਨ ਮੈਂ ਜਿਹੜੀ ਆ ਉਹ ਜੁਆਇਨ ਕੀਤੀ ਸੀ।
ਹੂੰ। ਤੇ ਬਾਈ ਦੇਖੋ, ਕੰਮ ਕੋਈ ਵੀ ਦੇਖਣਾ ਤੇ ਕਰਨੇ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਦੇਖਣ 'ਚ ਤੁਹਾਨੂੰ ਸੁਖਾਲਾ ਲੱਗਦਾ ਹੋਣਾ ਤੇ ਬਟ ਤੁਸੀਂ ਮੈਨੂੰ ਇਹ ਦੱਸੋ, ਜਦੋਂ ਕੰਮ ਤੁਸੀਂ ਸ਼ੁਰੂ ਕੀਤਾ ਤੇ ਤੁਹਾਨੂੰ ਜਿਹੜਾ ਕੰਮ ਕਿਵੇਂ ਦਾ ਲੱਗਿਆ, ਤੁਹਾਨੂੰ ਵੀ ਕਿਵੇਂ ਲੱਗਿਆ ਕੰਮ ਇਹ?
ਹੂੰ। ਜੀ। ਜਦੋਂ ਇੱਦਾਂ ਸੀ ਬ੍ਰਦਰ, ਜਦੋਂ ਮੈਂ ਇਸ ਚੀਜ਼ ਨੂੰ ਲਾਈਨ ਨੂੰ ਜੁਆਇਨ ਕੀਤਾ ਨਾ, ਤਾਂ ਉਦੋਂ ਮੈਨੂੰ ਕਿਰਾਂ ਲੱਗਿਆ ਵੀ ਯਾਰ ਇਹ ਕੰਮ ਬਹੁਤ ਟਫ ਹੈ, ਬਹੁਤ ਫੀਲਡ ਵਾਲਾ ਅਤੇ ਬਹੁਤ ਹੀ ਲੋਕਾਂ ਲਈ ਨਵਾਂ, ਬਹੁਤ ਹੀ ਲੋਕ ਇਸ 'ਤੇ ਯਕੀਨ ਕਰ ਵੀ ਸਕਦੇ ਆ ਅਤੇ ਨਹੀਂ ਵੀ ਕਰ ਸਕਦੇ।
ਹੂੰ।
ਤਾਂ ਇਸ ਲਾਈਨ ਦੇ ਵਿੱਚ ਮੈਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
ਹੂੰ। ਹੂੰ। ਤੇ ਬਾਈ ਜੇ ਮੈਂ ਤੁਹਾਨੂੰ ਪੁੱਛਾਂ, ਜਿਹੜਾ ਤੁਹਾਡਾ ਹੁਣ ਅੱਜ ਤੱਕ ਦਾ ਜਿਹੜਾ ਐਕਸਪੀਰੀਅੰਸ ਆ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸੋਲਰ ਸਿਸਟਮ ਦੇ ਵਿੱਚ ਕੰਮ ਕਰਦੇ ਨੂੰ?
ਜੀ। ਬ੍ਰਦਰ, ਮੈਨੂੰ ਇਸ ਲਾਈਨ ਦੇ ਵਿੱਚ ਘੱਟੋ ਘੱਟ 6 ਸਾਲ ਦੇ ਕਰੀਬ ਹੋ ਚੁੱਕੇ ਆ ਇਸ ਲਾਈਨ ਨੂੰ ਜੁਆਇਨ ਕੀਤਾ ਹੋਇਆ।
ਅੱਛਾ ਅੱਛਾ। ਤੇ ਜੇਕਰ ਵੀਰੇ ਤੁਹਾਡਾ ਜਿਹੜਾ ਹੁਣ 6 ਸਾਲ ਦੇ ਵਿੱਚ ਤੁਸੀਂ ਕੰਮ ਕੀਤਾ, ਤਾਂ ਇਹਦੇ ਵਿੱਚ ਤੁਹਾਡਾ ਸਟਰਗਲ ਆਪਾਂ ਪੁੱਛੀਏ ਤੁਹਾਨੂੰ ਤੇ ਤੁਹਾਡਾ ਕਿੰਨਾ ਕੁ ਕੰਮ ਨੂੰ ਕਰਨ ਦੇ ਸਟਰਗਲ ਰਿਹਾ ਜਾਂ ਤੁਹਾਡਾ ਕੋਈ ਫੈਮਿਲੀ ਸਪੋਰਟ ਰਹੀ ਤੁਹਾਨੂੰ ਇਸ ਕੰਮ ਦੇ ਵਿੱਚ ਚੁਣਨ ਦੇ ਲਈ?
ਜੀ। ਜੀ। ਹਾਂਜੀ। ਜੀ ਜੀ।
ਨਹੀਂ, ਇਸ ਕੰਮ ਨੂੰ ਜਦੋਂ ਮੈਂ ਜੁਆਇਨ ਕੀਤਾ ਤਾਂ ਉਦੋਂ ਮੈਨੂੰ ਜਿਹੜੀ ਸੈਲਰੀ ਸੀ ਜਾਂ ਆਪਾਂ ਕਹਿ ਸਕਦੇ ਹਾਂ ਪੇ ਕਮਿਸ਼ਨ ਸੀਗਾ ਜਿਹੜਾ, ਤਾਂ ਉਹ ਮੈਨੂੰ 6500 ਰੁਪਈਆ ਮੇਰੀ ਸਟਾਰਟਿੰਗ ਹੋਈ ਸੀ ਜੀ।
ਹੂੰ। ਅੱਛਾ।
ਜੇ ਆਪਾਂ ਗੱਲ ਕਰੀਏ ਜੀ ਫੈਮਿਲੀ ਬੈਕਗਰਾਉਂਡ ਦੀ ਜਾਂ ਆਪਾਂ ਫੈਮਿਲੀ ਸਪੋਰਟ ਦੀ ਗੱਲ ਕਰੀਏ, ਤਾਂ ਫੈਮਿਲੀ ਸਪੋਰਟ ਮੈਨੂੰ ਇਸ ਨਹੀਂ ਸੀਗੀ ਜੀ, ਬਹੁਤ ਘੱਟ ਸੀਗੀ।
ਹਾਂ।
ਤਾਂ ਇਸੇ ਕਰਕੇ ਜੀ ਮੈਨੂੰ ਲੋਕ ਨੇ ਵੀ ਕਿਹਾ ਵੀ ਤੂੰ ਕਿਹੜੀ ਲਾਈਨ ਯੂਜ਼ ਕਰ ਲਈ ਹੈ ਨਾ, ਵੀ ਆਪਣੇ ਪਿੰਡ ਦੇ ਵਿੱਚ ਜੇ ਆਪਾਂ ਲਾ ਦਈਏ ਜਾਂ ਮੇਰੇ ਪਿੰਡ ਦੇ ਵਿੱਚ ਇੱਕ ਬੰਦਾ ਹੀ ਕੰਮ ਕਰਦਾ ਸੀ, ਤਾਂ ਸਿਰਫ ਮੈਂ ਘਰਦਿਆਂ ਨੇ ਮੈਨੂੰ ਇਸ ਚੀਜ਼ ਤੋਂ ਬਹੁਤ ਰੋਕਿਆ ਵੀ ਇਹ ਲਾਈਨ ਚੰਗੀ ਨਹੀਂ ਹੈਗੀ ਗੀ, ਕਿਉਂਕਿ ਬ੍ਰਦਰ ਜੋ ਮੇਰੀ ਸਟੱਡੀ ਸੀਗੀ, ਉਹ ਮੇਰੀ ਸਟੱਡੀ ਮੈਂ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚੋਂ ਡਿਪਲੋਮਾ ਕੀਤਾ ਸੀ ਸਿਵਲ ਇੰਜੀਨੀਅਰਿੰਗ ਦਾ ਜੀ।
ਹੂੰ। ਹੂੰ। ਹੂੰ।
ਤਾਂ ਉਦੋਂ ਮੈਨੂੰ ਲੋਕਾਂ ਨੇ ਇਹ ਕਿਹਾ ਵੀ ਤੇਰੀ ਸਟੱਡੀ ਕੀ ਆ, ਤੂੰ ਲਾਈਨ ਕਿਹੜੀ ਚੁਣ ਰਿਹਾ।
ਹੂੰ। ਹੂੰ।
ਤਾਂ ਉੱਥੋਂ ਵੀ ਲੋਕਾਂ ਦੀਆਂ ਬਹੁਤ ਗੱਲਾਂ ਬਾਤਾਂ ਮੈਨੂੰ ਸੁਣਨੀਆਂ ਪਈਆਂ।
ਤੇ ਵੀਰੇ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਮਨਦੀਪ ਜੀ ਕਿ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ 6500 ਸੀਗੀ, ਤੇ ਅੱਜ ਦੇ ਟਾਈਮ ਦੇ ਵਿੱਚ ਮੈਂ ਨਹੀਂ ਮੰਨਦਾ ਜਿਹੜਾ 6500 ਦੇ ਵਿੱਚ ਕੁਛ ਕਿਸੇ ਦਾ ਗੁਜ਼ਾਰਾ ਹੁੰਦਾ।
ਜੀ।
ਉਹ ਤੇ ਤੁਸੀਂ ਯਾਰ ਸੋਚਿਆ ਨਹੀਂ ਯਾਰ ਮੈਂ ਇਹ ਤੋਂ ਚੰਗਾ ਪ੍ਰਾਈਵੇਟ ਨੌਕਰੀ ਕੀਤੀ ਆ ਜਾਂ ਪ੍ਰਾਈਵੇਟ ਮੈਂ ਕੰਮ ਕੀਤਾ, ਪੜ੍ਹਾਈ ਕੀਤੀ ਆ ਆਪਦੀ ਹੈ ਨਾ ਸਿਵਲ ਇੰਜੀਨੀਅਰਿੰਗ ਦੀ, ਤਾਂ ਮੈਂ ਉੱਧਰ ਹੀ ਜਿਹੜਾ ਇਸ ਫੀਲਡ ਦੇ ਵਿੱਚ ਜਾਵਾਂ ਮੈਂ।
ਹਾਂਜੀ। ਨਹੀਂ ਬ੍ਰਦਰ, ਉਹ ਗੱਲ ਚਲੋ ਹੈਗੀ ਵੀ ਸੀ, ਪਰ ਮੈਨੂੰ ਇਹ ਗੱਲਾਂ ਫੀਲ ਵੀ ਹੁੰਦੀਆਂ ਸੀਗੀਆਂ ਵੀ ਮੇਰੀ ਸੈਲਰੀ ਬਹੁਤ ਘੱਟ ਆ, ਜਾਂ ਮੈਨੂੰ ਇੱਦਾਂ ਵੀ ਫੀਲ ਹੁੰਦਾ ਸੀਗਾ ਵੀ ਲੋਕ ਮੈਨੂੰ ਕੀ ਕਹਿਣਗੇ ਹੈ ਨਾ, ਵੀ ਮੈਂ ਐਡੀ ਵਧੀਆ ਸਟੱਡੀ ਕੀਤੀ ਆ ਹੈ ਨਾ ਵੀ, ਤਾਂ ਮੈਨੂੰ ਇਹ ਤਾਂ ਗੱਲਾਂ ਦੀਆਂ ਫੀਲ ਤਾਂ ਹੁੰਦੀਆਂ ਸੀ, ਪਰ ਮੈਂ ਇੱਕ ਹੀ ਚੀਜ਼ ਨੂੰ ਲੈ ਕੇ ਚੱਲਿਆ ਸੀਗਾ, ਤਾਂ ਉਹ ਸੀਗੀ ਮੈਨੂੰ ਇਹ ਸੀ ਵੀ ਮੇਰਾ ਇਸ ਦੇ ਵਿੱਚ ਸਕੋਪ ਆ, ਅਤੇ ਦੂਜਾ ਮੈਨੂੰ ਇਸ ਕੰਮ ਦੇ ਵਿੱਚ ਇੰਟਰਸਟ ਆ, ਉਹ ਵੀ ਬਹੁਤ ਵੱਧ ਗਿਆ ਸੀਗਾ ਸੋਲਰ ਲਾਈਨ ਦੇ ਵਿੱਚ।
ਹੂੰ। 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 ਠੀਕ ਹੈ। ਤੇ ਜਦੋਂ ਬਾਈ ਆਪਾਂ ਤੁਹਾਡੇ ਸਟਾਰਟਿੰਗ ਹਾਲਾਤ ਦੇਖੀਏ ਤਾਂ ਜਦੋਂ ਤੁਸੀਂ ਜਿਹੜਾ ਇਹ ਕੰਮ ਕਰਦੇ ਤਾਂ ਤੁਹਾਡੇ ਜਿਹੜੇ ਘਰ ਦੇ ਹਾਲਾਤ ਕਿੱਦਾਂ ਦੇ ਸੀਗੇ ਜੀ?
ਜੀ। ਬਸ ਨੋਰਮਲ ਤਾਂ ਇੱਦਾਂ ਕਹਿ ਸਕਦੇ ਹੋ ਠੀਕ ਠਾਕ ਸੀ ਬ੍ਰਦਰ, ਕਿਉਂਕਿ ਘਰ ਦੇ ਲੇਬਰ ਵਗੈਰਾ ਹੀ ਉਦੋਂ ਕਰਦੇ ਸੀਗੇ, ਕੋਈ ਇੰਨਾ ਵਧੀਆ ਨਹੀਂ ਸੀਗਾ।
ਹੂੰ। ਹੂੰ।
ਤਾਂ ਉਸੇ ਕਰਕੇ ਬਸ 6500 ਰੁਪਇਆ ਤੁਸੀਂ ਦੇਖ ਲਓ, ਉਸ ਟਾਈਮਾਂ ਦੇ ਵਿੱਚ 6500 ਰੁਪਇਆ ਮੇਰੀ ਸੈਲਰੀ ਹੁੰਦੀ ਸੀ।
ਹੂੰ।
ਤਾਂ ਵਿੱਚੋਂ ਇਹ ਸਮਝ ਲਓ ਜੀ ਮੇਰਾ 1000 1500 ਰੁਪਇਆ ਦਾ ਕਿਰਾਇਆ ਲੱਗ ਜਾਂਦਾ ਸੀਗਾ ਬੱਸ ਦਾ, ਤਾਂ ਬਸ ਟਾਈਮ ਪਾਸ ਹੀ ਹੁੰਦਾ ਸੀਗਾ ਜੀ।
ਹੂੰ। ਅੱਛਾ ਅੱਛਾ।
ਜੀ ਜੀ ਜੀ।
ਤੇ ਬਾਈ ਜੇਕਰ ਆਪਾਂ ਹੁਣ ਤੇ ਹੁਣ ਮੌਜੂਦਾ ਦੀ ਟਾਈਮ ਦੀ ਗੱਲ ਕਰੀਏ ਤਾਂ ਅੱਜ ਤੁਸੀਂ ਜਿਹੜੀ ਆਪਣੀ ਜੋਬ ਕਿਹੜੇ ਕੰਪਨੀ ਦੇ ਵਿੱਚ ਕਰ ਰਹੇ ਹੋ ਤੇ ਤੁਹਾਡੀ ਜਿਹੜੀ ਉੱਥੇ ਇਸ ਟਾਈਮ ਜਿਹੜੀ ਪੇ ਸੈਲਰੀ ਕਿੰਨੀ ਹੈ?
ਜੀ। ਬ੍ਰਦਰ, ਅੱਜ ਜੋ ਮੈਂ ਕੰਪਨੀ ਦੇ ਵਿੱਚ ਜੁਆਇਨ ਕੀਤੀ, ਉਹ ਮੈਂ ਇਕੋਜ਼ਨ ਕੰਪਨੀ ਆ ਜੀ, ਉਹ ਇੱਕ ਇੰਟਰਨੈਸ਼ਨਲ ਕੰਪਨੀ ਆ ਜੀ, ਉਹਦੇ ਵਿੱਚ ਮੈਂ ਜੋਬ ਕਰ ਰਿਹਾ। ਅਤੇ ਔਰ ਜੋ ਮੇਰੀ ਉੱਥੇ ਪੋਜੀਸ਼ਨ ਆ ਜੀ, ਉਹ ਪੰਜਾਬ ਹੈੱਡ ਦੇ ਤੌਰ 'ਤੇ ਮੈਂ ਸੇਲਸਮੈਨ ਦਾ ਕੰਮ ਕਰ ਰਿਹਾ। ਤਾਂ ਉੱਥੇ ਜਿਹੜੀ ਮੇਰੀ ਸੈਲਰੀ ਆ, ਮੈਨੂੰ ਕ੍ਰੈਡਿਟ ਹੁੰਦੀ ਆ ਜੀ, ਮੇਰੇ ਖਾਤੇ ਦੇ ਵਿੱਚ ਆਉਂਦੀ ਆ 30,000 ਰੁਪਇਆ ਜੀ, ਪਲੱਸ ਮੈਨੂੰ ਪੈਟਰੋਲ ਖਰਚਾ ਅਤੇ ਮੋਬਾਇਲ ਦਾ ਖਰਚਾ ਉਹ ਅਲੱਗ ਤੋਂ ਮਿਲਦਾ ਜੀ।
ਹੂੰ। ਠੀਕ ਹੈ। ਨਹੀਂ ਫਿਰ ਤਾਂ ਵੀਰੇ ਯਾਰ ਜਿਹੜੇ ਹਿਸਾਬ ਨਾਲ ਤੁਸੀਂ ਆਪਦੀ ਜਿਹੜੀ ਮਿਹਨਤ ਕੀਤੀ ਹੈ, ਸਟਰਗਲ ਕੀਤੀ ਹੈ, 6500 ਤੋਂ ਚੱਲ ਕੇ ਤੁਸੀਂ ਲੋਕਾਂ ਦੇ ਕਹਿਣ 'ਤੇ ਜਿਹੜਾ ਕਿ ਆਪਣੇ ਕੰਮ ਨੂੰ ਜਿਹੜਾ ਕਿ ਹਟਿਆ ਨਹੀਂ, ਤੁਸੀਂ ਕੰਮ ਕਰਦੇ ਰਹੇ, ਆਪਦੇ ਕੰਮ 'ਤੇ ਜਿਹੜਾ ਫੋਕਸ ਕਰਦੇ ਰਹੇ, ਤੇ ਅੱਜ ਤੁਸੀਂ ਇਸ ਮੁਕਾਮ 'ਤੇ ਪਹੁੰਚ ਚੁੱਕੇ ਜਿਹੜੇ ਕਿ ਆਪਣਾ ਤੇ ਆਪਣੇ ਜਿਹੜੇ ਪਰਿਵਾਰ ਦਾ ਤੁਸੀਂ ਖਰਚਾ ਜਿਹੜਾ ਬਹੁਤ ਚੰਗੀ ਤਰ੍ਹਾਂ ਮੇਨਟੇਨ ਕਰ ਸਕਦੇ ਹੋ।
ਜੀ। ਜੀ। ਜੀ ਜੀ ਜੀ।
ਤੇ ਤੁਹਾਡਾ ਬਈ ਬਹੁਤ ਸੋਹਣਾ ਜਿਹੜਾ ਕਿ ਤੁਹਾਡੇ ਇਹ ਕੰਮ ਦੀ ਮੈਂ ਸ਼ਲਾਘਾ ਵੀ ਕਰਦਾ ਜਿਹੜਾ ਕਿ ਤੁਸੀਂ ਕੰਮ ਨੂੰ ਆਪਦੇ ਬਤੌਰ ਫੋਕਸ ਕਰਦੇ ਰਹੇ।
ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ।
ਤੇ ਬਾਈ ਜੀ, ਜਿਹੜਾ ਮੈਂ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਵੀ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਵੀਰ ਨੇ ਇਹ ਆਪਣੇ ਸੋਲਰ ਸਿਸਟਮ ਦੇ ਵਿੱਚ ਕੰਮ ਕਰਦੇ ਨੇ, ਤੇ ਹੁਣ ਜਿਹੜਾ ਕਿ ਆਪਣੀਆਂ ਜਿਹੜੀ ਸੋਲਰ ਸਿਸਟਮ ਇੱਕ ਅਜਿਹੀ ਜਿਹੜੀ ਟੈਕਨੋਲੋਜੀ ਹੈ ਜਿਹੜੀ ਕਿ ਆਪਣੇ ਸਿੰਚਾਈ ਦੇ ਸਾਧਨਾਂ ਲਈ ਜਿਹੜੀ ਬਹੁਤ ਇੱਕ ਲਾਹੇਵੰਦ ਹੈ। ਤੇ ਮੈਂ ਥੋੜ੍ਹੀ ਜਿਹੀ ਨੌਲੇਜ ਬਾਈ ਤੋਂ ਉਹ ਵੀ ਲਊਂਗਾ ਕਿ ਆਪਣੇ ਦਰਸ਼ਕਾਂ ਨੂੰ ਥੋੜ੍ਹੀ ਸੋਲਰ ਸਿਸਟਮ ਬਾਰੇ ਜਿਹੜੀ ਨੌਲੇਜ ਦਿੱਤੀ ਜਾਵੇ। ਆਪਾਂ ਹੁਣ ਆਪਾਂ ਕਿਸਾਨੀ 'ਤੇ ਗੱਲ ਕਰਦੇ ਹਾਂ।
ਜੀ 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 ਜੀ। ਤਾਂ ਸੋਲਰ ਲਾਈਨ ਬਹੁਤ ਵਧੀਆ ਲਾਈਨ ਆ ਬ੍ਰਦਰ, ਪਰ ਇੱਦਾਂ ਕਿਉਂਕਿ ਜਦੋਂ ਮੈਂ ਜੁਆਇਨ ਕੀਤੀ ਸੀ, ਇਹ ਲਾਈਨ ਨੂੰ ਜੁਆਇਨ ਕੀਤਾ, ਤਾਂ ਉਦੋਂ ਜਿਹੜੀ ਟੈਕਨੋਲੋਜੀ ਅਤੇ ਹੁਣ ਵਾਲੀ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਹੂੰ
ਰੀਜ਼ਨ ਇਹ ਹੋ ਗਿਆ ਜੀ ਕਿਉਂਕਿ ਦਿਨੋਂ ਦਿਨ ਨਵੀਂ ਟੈਕਨੋਲੋਜੀ ਆ ਰਹੀ ਆ। ਪਹਿਲਾਂ ਜਦੋਂ ਮੈਂ ਕੰਮ ਜੁਆਇਨ ਕੀਤਾ ਸੀ, ਉਦੋਂ 335 ਵਾਟ ਦਾ ਪੈਨਲ ਆਉਂਦਾ ਸੀ।
ਹੂੰ ਹੂੰ
ਅੱਜ ਦੇ ਸਮੇਂ ਵਿੱਚ 540 ਵਾਟ, 540 ਤੋਂ ਵੀ ਪਲੱਸ ਹੋ ਚੁੱਕਿਆ ਪੈਨਲ।
ਹੂੰ
ਤਾਂ ਨਵੇਂ ਪੈਨਲ ਜਾਂ ਨਵੀਂ ਟੈਕਨੋਲੋਜੀ ਆਪਾਂ ਕਹਿ ਸਕਦੇ ਹਾਂ, ਨਵੀਂ ਜੋ ਸਟਾਰਟਰ ਲੱਗਦੇ ਆ ਮੋਟਰਾਂ, ਉਹਨਾਂ ਦੀ ਨਵੀਂ ਟੈਕਨੋਲੋਜੀ ਆ ਚੁੱਕੀ ਆ, ਜਾਂ ਮੋਟਰਾਂ 'ਚ ਆਪਾਂ ਨਵੀਂ ਟੈਕਨੋਲੋਜੀ ਆ ਚੁੱਕੀ ਆ।
ਹੂੰ
ਤਾਂ ਰੋਜ਼ ਨਵੀਂ ਇਹ ਟੈਕਨੋਲੋਜੀ ਆ ਵੱਧਦੀ ਘਟਦੀ ਰਹਿੰਦੀ ਹੈ ਜੀ, ਉਹ ਨਹੀਂ ਕੋਈ ਚੱਕਰ ਹੈਗਾ।
ਹੂੰ
ਬਾਕੀ ਇੱਦਾਂ ਜ਼ਰੂਰ ਆ ਵੀ ਸੋਲਰ ਦਾ ਜੋ ਕੰਮ ਹੈ ਉਹਨੂੰ ਕਰਨਾ ਅਤੇ ਉਹਨਾਂ ਨੂੰ ਕਰਕੇ ਦੇਣਾ ਜਾਂ ਫੀਲਡ ਵਿੱਚ ਕਰਕੇ ਆਖਣਾ, ਉਹ 'ਚ ਗੱਲਾਂ ਦਾ ਬਹੁਤ ਜ਼ਿਆਦਾ ਫਰਕ ਰਹਿ ਗਿਆ ਜੀ ਅੱਜ ਅਤੇ ਜਦੋਂ ਪਹਿਲਾਂ ਮੈਂ ਸਟਾਰਟ ਕੀਤਾ ਸੀ ਅਤੇ ਜਦੋਂ ਮੈਂ ਹੁਣ ਦਾ ਦੇਖੀਏ ਤਾਂ ਬਹੁਤ ਜ਼ਿਆਦਾ ਫਰਕ ਹੈ।
ਹੂੰ ਹੂੰ। ਤੇ ਮਨਦੀਪ ਜੀ, ਇੱਕ ਮੈਂ ਤੁਹਾਡੇ ਤੋਂ ਗੱਲ ਪੁੱਛਣੀ ਚਾਹੂੰਗਾ, ਜਿਵੇਂ ਕਿ ਤੁਸੀਂ ਜਿਹੜੇ ਪੰਜਾਬ ਦੇ ਹੈੱਡ ਸੇਲਜ਼ਮੈਨ ਦਾ ਕੰਮ ਕਰਦੇ ਹੋ, ਤਾਂ ਤੁਸੀਂ ਕਿਸਾਨਾਂ ਨਾਲ ਤਾਂ ਜਿਹੜਾ ਕਿ ਇਸ ਚੀਜ਼ ਦੇ ਬਾਰੇ ਗੱਲਾਂ ਬਾਤਾਂ ਕਰਦੇ ਰਹਿੰਦੇ ਹੋਵੋਗੇ, ਕਿਉਂਕਿ ਤੁਹਾਨੂੰ ਸਭ ਆਪਣੇ ਨੌਲੇਜ ਟੈਕਨੋਲੋਜੀ ਬਾਰੇ ਨੌਲੇਜ ਦੇਣੀ ਪੈਂਦੀ ਹੈ।
ਹੂੰ। ਜੀ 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 ਜੀ।
ਤਾਂ ਜਿਹੜਾ ਕਿ ਕਿਸਾਨਾਂ ਦਾ ਜਿਹੜਾ ਤੁਹਾਡੇ ਪ੍ਰਤੀ ਜਾਂ ਤੁਹਾਡੀ ਕੰਪਨੀ ਪ੍ਰਤੀ ਜਾਂ ਜਿਹੜੇ ਸੋਲਰ ਸਿਸਟਮ ਪ੍ਰਤੀ ਕੀ ਤੁਹਾਡਾ ਜਿਹੜਾ ਕਿ ਕਿਸਾਨਾਂ ਦਾ ਆਪਣਾ ਰਹਿੰਦਾ ਗਾ, ਤੇ ਕਿਸਾਨਾਂ ਨੂੰ ਤੁਸੀਂ ਕਿਵੇਂ ਡੀਲ ਕਰਦੇ ਹੋ?
ਹੂੰ। ਉਹ ਇੱਦਾਂ ਕਿਉਂਕਿ ਬ੍ਰਦਰ ਇਹ ਜਿਹੜਾ ਉਸ ਟਾਈਮ ਜਦੋਂ ਮੈਂ ਲਾਈਨ ਇਹ ਜੁਆਇਨ ਕੀਤੀ ਸੀ, ਉਦੋਂ ਕੰਪੀਟੀਸ਼ਨ ਬਹੁਤ ਜ਼ਿਆਦਾ ਘੱਟ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸੋਲਰ ਦਾ ਉਹ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ।
ਹੂੰ ਹੂੰ
ਰੀਜ਼ਨ ਇਹ ਹੋਗਾ ਕਿ ਬ੍ਰਦਰ ਹਰੇਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਸੋਲਰ ਦਾ ਕੰਮ ਚਲਾਈ ਬੈਠਾ।
ਹੂੰ
ਪਰ ਇੱਦਾਂ ਜਦੋਂ ਅਸੀਂ ਇਹ ਲਾਈਨ ਜੁਆਇਨ ਕੀਤੀ ਸੀਗੀ, ਉਦੋਂ ਟਾਵਾਂ ਟਾਵਾਂ ਬੰਦਾ ਜੀ ਕੋਈ ਕੰਮ ਕਰਦਾ ਸੀ ਸੋਲਰ ਦਾ, ਪਰ ਅੱਜ ਦੇ ਸਮੇਂ ਵਿੱਚ ਹਰੇਕ ਬੰਦਾ ਇਸ ਲਾਈਨ ਨੂੰ ਚੁਣੀ ਬੈਠਾ, ਹਰੇਕ ਬੰਦਾ ਕਰ ਰਿਹਾ।
ਹੂੰ
ਟਫ ਵੀ ਹੋ ਗਿਆ ਅੱਗੇ ਨਾਲੋਂ, ਅਤੇ ਅੱਗੇ ਨਾਲੋਂ ਜਿਹੜਾ ਕੰਪੀਟੀਸ਼ਨ ਆ ਉਹਦਾ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ।
ਹੂੰ। ਤੇ ਮਨਦੀਪ ਜੀ, ਮੈਂ ਥੋੜ੍ਹਾ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਕਿਸਾਨ ਨੇ ਆਪਣੇ ਇਸ ਟੈਕਨੋਲੋਜੀ ਬਾਰੇ ਜਾਣਦੇ ਨੇ, ਸੋਲਰ ਸਿਸਟਮ ਬਾਰੇ ਜਾਣਦੇ ਨੇ, ਉਹਦੇ ਕੀ ਬੈਨੀਫਿਟ ਨੇ, ਸਭ ਕੁਝ ਜਾਣਦੇ ਨੇ, ਤੇ ਪਰ ਜਦੋਂ ਉਹ ਆਪਣਾ ਜਿਹੜਾ ਸੋਲਰ ਸਿਸਟਮ ਨੂੰ ਖਰੀਦਦੇ ਆ ਤਾਂ ਉਹ ਆਪਣਾ ਕਿਤੇ ਨਾ ਕਿਤੇ ਕੀ ਥੋੜ੍ਹਾ ਜਿਹਾ ਧੋਖਾ ਖਾ ਸਕਦੇ ਨੇ, ਧੋਖਾ ਖਾ ਵੀ ਜਾਂਦੇ ਨੇ।
ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਜਿਹੜੇ ਕਿ ਤੁਸੀਂ ਜਦੋਂ ਸੋਲਰ ਸਿਸਟਮ ਲੈਣਾ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ?
ਜੀ ਜੀ ਜੀ। ਹੂੰ। ਮੈਂ ਸਾਰੇ ਹੀ ਪੰਜਾਬ ਕਿਸਾਨ ਵੀਰਾਂ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ, ਇੱਕ ਮੇਰੀ ਬੇਨਤੀ ਮੰਨ ਲਓ ਵੀਰੇ, ਕਿਉਂਕਿ ਕਦੇ ਵੀ ਸਸਤੇ ਭਾਅ ਦੀਆਂ ਸੋਲਰ ਮੋਟਰਾਂ ਲੈਣ ਦੇ ਵਿੱਚ ਕਦੇ ਨਾ ਜਾਓ, ਕਿਉਂਕਿ ਵੀਰੇ ਜਿਹੜਾ ਤੁਹਾਨੂੰ ਸਸਤੀਆਂ ਚੀਜ਼ਾਂ ਦੇਊਗਾ ਨਾ, ਉਹ ਕਦੇ ਤੁਹਾਨੂੰ ਸਰਵਿਸਾਂ ਨਹੀਂ ਦੇਊਗਾ।
ਹੂੰ
ਇਹ ਬਹੁਤ ਵੀਰੇ ਪ੍ਰੋਬਲਮ ਆਉਂਦੀ ਆ, ਸਾਨੂੰ ਵੀ ਆਉਂਦੀ ਆ, ਜਾਂ ਅਸੀਂ ਅੱਗੇ ਜਿਹੜੇ ਕਿਸਾਨ ਆ ਜਿਨ੍ਹਾਂ ਨੂੰ ਅਸੀਂ ਫੀਲਡ ਵਿੱਚ ਜਾ ਕੇ ਮਿਲਦੇ ਹਾਂ, ਤਾਂ ਉੱਥੇ ਸਾਨੂੰ ਇਹ ਦੇਖਣ ਵਾਲੀ ਗੱਲ ਬਹੁਤ ਆਉਂਦੀ ਆ ਵੀ ਵੀਰੇ ਮੋਟਰ ਲਵਾਏ ਸੀ ਪਰ ਘੱਟ ਰੁਪਈਆਂ 'ਚ ਲੱਗ ਗਈ ਸੀਗੀ, ਪਰ ਜਦੋਂ ਝੋਨੇ ਦਾ ਸੀਜ਼ਨ ਆ ਜਾਂਦਾ ਉਦੋਂ ਸਾਨੂੰ ਉਹ ਟਾਈਮ 'ਤੇ ਪਹੁੰਚਦੇ ਨਹੀਂ, ਜਾਂ ਮੋਟਰ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਉਹ ਸਰਵਿਸ ਟਾਈਮ 'ਤੇ ਨਹੀਂ ਦਿੰਦੇ।
ਹੂੰ ਹੂੰ
ਤਾਂ ਉੱਥੇ ਦੇਖੋ ਬਾਈ, ਜਿਹੜੇ ਬੰਦੇ ਨੇ ਸਸਤੀ ਕਰਕੇ ਲਾਈ ਹੈ ਤਾਂ ਉੱਥੇ ਉਹ ਤੁਹਾਨੂੰ ਜਿਹੜੀਆਂ ਸਰਵਿਸਾਂ ਉਹ ਪ੍ਰੋਪਰ ਤੁਹਾਨੂੰ ਨਹੀਂ ਦੇਣਗੇ।
ਹੂੰ ਹੂੰ। ਤੇ ਮਨਦੀਪ ਵੀਰੇ, ਜਿਹੜੇ ਕਿ ਆਪਣੇ ਕਿਸਾਨ ਭਰਾ ਨੇ ਜਦੋਂ ਕਨੈਕਸ਼ਨ ਲਵਾ ਲੈਂਦੇ ਨੇ ਜਾਂ ਸਰਵਿਸ ਵਾਲੇ ਜਿਹੜੀ ਸਰਵਿਸ ਤਾਂ ਇੱਕ ਵਾਰੀ ਕਰ ਜਾਂਦੇ ਨੇ, ਤਾਂ ਆਪਾਂ ਤੁਸੀਂ ਕਿਸਾਨਾਂ ਨੂੰ ਕੀ ਰਾਏ ਦੇਣਾ ਚਾਹੋਗੇ ਕਿ ਜਿਹੜੀਆਂ ਮੋਟਰਾਂ ਖਰਾਬ ਵੀ ਨਾ ਹੋਣ ਤੇ ਉਹ ਕਿਸਾਨ ਇਹੋ ਜਿਹੇ ਕੀ ਨਿਗਰਾਨੀਆਂ ਰੱਖਣ ਜਿਹਦੇ ਨਾਲ ਕਿ ਜਿਹੜੇ ਆਪਣੇ ਪੈਨਲ ਜਿਹੜੇ ਆਪਣੇ ਕੀ ਲੰਮੇ ਟਾਈਮ ਤੱਕ ਚੱਲਦੇ ਰਹਿਣ?
ਜੀ। ਮੈਂ ਹਮੇਸ਼ਾ ਲੋਕਾਂ ਨੂੰ ਇਹ ਗੁਜ਼ਾਰਿਸ਼ ਕਰਦਾ ਰਹਿੰਦਾ ਹੁੰਦਾ ਵੀ ਜਦੋਂ ਵੀ ਕੋਈ ਲਓ, ਹਮੇਸ਼ਾ ਹੀ ਇੱਕ ਕੰਪਨੀ ਦਾ ਹੀ ਸੈੱਟ ਲਓ ਤੁਸੀਂ, ਚਾਹੇ ਜੀ ਉਹ ਲੂਬੀ ਦਾ ਲੈ ਲਓ, ਚਾਹੇ ਜੇ ਤੁਸੀਂ UTL ਦਾ ਲੈ ਲਓ ਜੀ, ਚਾਹੇ ਤੁਸੀਂ ਜਿਵੇਂ ਇਕੋਜ਼ੈਨ ਦਾ ਹੁੰਦਾ ਜੀ ਉਹਦਾ ਲੈ ਲਓ ਜੀ। ਕਦੇ ਵੀ ਅਲੱਗ-ਅਲੱਗ ਕੰਪਨੀ ਦਾ ਪ੍ਰੋਡਕਟ ਤੁਹਾਨੂੰ ਨਹੀਂ ਲੈਣਾ ਚਾਹੀਦਾ। ਇੱਕ ਜਿਵੇਂ ਅਲੱਗ ਦੀ ਮੋਟਰ ਆਉਂਦੀ ਹੈ ਜੀ, ਜਿਵੇਂ ਲੂਬੀ ਦੀ ਆਪਾਂ ਮੋਟਰ ਲਾ ਲੈਂਦੇ ਹਾਂ, ਜਾਂ ਵਿੱਚੀ ਦੀ ਜਾਂ INVT ਦੀ ਆਪਾਂ ਡਰਾਈਵ ਲਾ ਲੈਂਦੇ ਹਾਂ ਜੀ, ਪੈਨਲ ਜੋ UTL ਦੇ ਵਗੈਰਾ ਦੇ ਲਾ ਦਿੰਦੇ ਹਾਂ, ਤਾਂ ਉਹਨਾਂ ਦਾ ਜਿਹੜਾ ਆਪਸ ਵਿੱਚ ਕਮਿਊਨੀਕੇਸ਼ਨ ਜਾਂ ਕਹਿ ਸਕਦੇ ਹੋ ਹੁੰਦਾ ਨਹੀਂ ਜੀ। ਤਾਂ ਉਹਦੇ ਕਰਕੇ ਜਿਹੜੀਆਂ ਫਾਰਮਰਸ ਨੂੰ ਜਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ।
ਹੂੰ
ਤਾਂ ਉਹਨਾਂ ਪ੍ਰੋਬਲਮਾਂ ਦਾ ਇੱਕ ਹੀ ਹੱਲ ਆ ਵੀ ਆਪਾਂ ਇੱਕ ਹੀ ਕੰਪਨੀ ਦੀ ਜਿਹੜੀ ਆ ਜਿਹੜੇ ਪ੍ਰੋਡਕਟ ਆਪਾਂ ਨੂੰ ਲੈਣੇ ਚਾਹੀਦੇ।
ਹੂੰ।
ਉਹਦੇ ਵਿੱਚ ਕਿਸਾਨਾਂ ਦਾ ਫਾਇਦਾ ਇਹ ਆ ਕਿ ਆਪਾਂ ਨੂੰ ਇੱਕ ਹੀ ਪੁਆਇੰਟ ਤੋਂ ਸਾਰੀ ਜੋ ਸਰਵਿਸ ਉਹ ਮਿਲ ਸਕਦੀ ਹੈ।
ਠੀਕ ਹੈ। ਹਾਂਜੀ ਕਿਸਾਨ ਭਰਾਵੋ, ਜਿਵੇਂ ਕਿ ਇਸ ਵੀਰ ਨੇ, ਮਨਦੀਪ ਵੀਰ ਨੇ ਆਪਾਂ ਨੂੰ ਜਿਹੜਾ ਸੋਲਰ ਸਿਸਟਮ ਬਾਰੇ ਜਾਣਕਾਰੀ ਦਿੱਤੀ ਹੈ ਕਿ ਸੋਲਰ ਸਿਸਟਮ ਜਦੋਂ ਆਪਾਂ ਲੈਣਾ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਤੇ ਸੋਲਰ ਸਿਸਟਮ ਜਦੋਂ ਆਪਾਂ ਲਗਵਾ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਕਿਹੜੀ ਕਿਹੜੀਆਂ ਨਿਗਰਾਨੀਆਂ ਰੱਖਣੀਆਂ ਜਿਹਦੇ ਨਾਲ ਕੀ ਆਪਣਾ ਜਿਹੜਾ ਸੋਲਰ ਸਿਸਟਮ ਲੰਮੇ ਸਮੇਂ ਤੱਕ ਚੱਲ ਸਕੇ।
ਜੀ।
ਤੇ ਮਨਦੀਪ ਜੀ, ਆਪਾਂ ਤੁਹਾਡੇ ਸਟਰਗਲ ਬਾਰੇ ਗੱਲ ਕੀਤੀ ਸੀਗੀ ਤੇ ਤੁਸੀਂ ਜਿਹੜਾ ਕਿ ਦੱਸਿਆ ਕਿ ਮੈਂ 6500 ਤੋਂ ਲੈ ਕੇ ਜਿਹੜਾ ਕਿ ਆਪਣਾ ਕੰਮ ਸਟਾਰਟ ਕੀਤਾ ਸੀਗਾ ਤੇ ਅੱਜ ਦੀ ਜਿਹੜੀ ਘੜੀ ਤੁਸੀਂ ਆਪਣਾ ਵਧੀਆ ਆਪਣਾ ਜਿਹੜਾ ਬਿਜ਼ਨਸ ਆਪਣਾ ਕਰ ਰਹੇ ਹੋ, ਲਗਭਗ 30,000 ਤੋਂ 35,000 ਤੱਕ ਜਿਹੜਾ ਤੁਸੀਂ ਆਪਣਾ ਕਮਾ ਰਹੇ ਹੋ, ਘਰ ਦਾ ਖਰਚਾ ਆਪਣਾ ਗੁਜ਼ਾਰਾ ਵਧੀਆ ਕਰ ਰਹੇ ਹੋ।
ਹਾਂਜੀ। ਹੂੰ। ਹਾਂਜੀ। ਜੀ। ਜੀ। ਜੀ।
ਤੇ ਜਿਹੜੇ ਆਪਣੇ ਵੀ ਨੌਜਵਾਨ ਲੋਕ ਨੇ, ਨੌਜਵਾਨ ਨੇ ਜਿਹੜੇ ਕਿ ਆਪਣੇ ਇੱਥੋਂ ਕੰਮ ਛੱਡ ਕੇ ਬਾਹਰ ਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ। ਉਹਨਾਂ ਨੂੰ ਬ੍ਰਦਰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬ੍ਰਦਰ, ਦੇਖੋ ਮੈਂ ਇਸ ਲਾਈਨ ਨੂੰ ਜਦੋਂ ਚੁਣਿਆ ਹੈ ਨਾ, ਬੇਸ਼ੱਕ ਮੇਰੀ ਸੈਲਰੀ ਸੀ ਜੋ ਬਹੁਤ ਘੱਟ ਸੀ, ਪਰ ਮੈਨੂੰ ਇੱਕ ਗੱਲ ਦੇ ਹਮੇਸ਼ਾ ਮੈਂ ਯਕੀਨ ਬਣਾ ਕੇ ਰੱਖਿਆ ਵੀ ਕਿਤੇ ਨਾ ਕਿਤੇ ਜਾ ਕੇ ਆਪਾਂ ਇਸ ਆਪਣੀ ਮਿਹਨਤ ਦਾ ਜਿਹੜਾ ਮੁੱਲ ਆ ਉਹ ਪਊਗਾ ਹੀ ਪਊਗਾ।
ਹੂੰ
ਇੱਕ ਗੱਲ ਵੀਰੇ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਕੋਈ ਵੀ ਕੰਮ ਆ ਉਹ ਫੀਲਡ ਅਤੇ ਟਾਈਮ ਮੰਗਦਾ ਹੀ ਆ।
ਹੂੰ
ਤਾਂ ਹੁਣ ਜੇ ਆਪਾਂ ਬਾਹਰਲੇ ਲੋਕ ਜੇ ਜਾ ਕੇ ਆਪਾਂ ਦੇਖਦੇ ਹਾਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਕੰਮ ਕਰਦੇ ਆ, ਤਾਂ ਉਹਦੇ ਵਿੱਚ ਵੀ ਜਾ ਕੇ ਉਹ ਬਾਈ ਜਾ ਕੇ ਤਾਂ ਨਹੀਂ ਕਮਾਉਣ ਲੱਗ ਜਾਂਦੇ, 5-5 10-10 ਸਾਲ ਤਾਂ ਉਹ ਵੀ ਗਾਲਦੇ ਆ ਉੱਥੇ ਜਾ ਕੇ।
ਹੂੰ ਹੂੰ
ਮੈਂ ਚਾਹੁੰਦਾ ਉਹੀ ਇੱਕ ਕੋਈ ਇੱਕ ਫੀਲਡ ਚੁਣੋ, ਉਹਦੇ ਫੀਲਡ ਵਿੱਚ ਆਪਦਾ ਸਮਾਂ ਲਾਓ, ਤਾਂ ਤੁਹਾਨੂੰ ਹਮੇਸ਼ਾ ਉਹਨੂੰ ਤਰੱਕੀ ਮਿਲੂਗੀ ਮਿਲੂਗੀ।
ਹੂੰ ਹੂੰ ਹੂੰ
ਇਹ ਕਿਹੜੀ ਗੱਲ ਆ ਤੁਹਾਨੂੰ ਨਾ ਤਰੱਕੀ ਮਿਲੂ, ਪਰ ਉਸ ਲਈ ਸਮਾਂ ਗਾਲਣਾ ਪੈਣਾ।
ਹੂੰ।
ਠੀਕ ਹੈ। ਹਾਂਜੀ ਦੋਸਤੋ, ਆਪਣੇ ਮਨਦੀਪ ਵੀਰ ਨੇ ਜਿਹੜਾ ਤੁਹਾਨੂੰ ਕੀ ਇਹ ਜਾਣਕਾਰੀ ਦਿੱਤੀ ਹੈ ਕਿ ਜੇਕਰ ਤੁਸੀਂ ਬਾਹਰ ਫੀਲਡ ਦੇ ਵਿੱਚ ਕਿਤੇ ਵੀ ਜਾਂ ਅਦਰ ਕੰਟਰੀ ਦੇ ਵਿੱਚ ਕੰਮ ਕਰਦੇ ਹੋ ਤਾਂ ਉੱਥੇ ਵੀ ਕੀ ਹੈ, ਕਿਸੇ ਕੰਮ ਨੂੰ ਟਾਈਮ ਦੇਣਾ ਪੈਂਦਾ, ਠੀਕ ਹੈ। ਤੇ ਉਹੀ ਕੰਮ ਜੇਕਰ ਆਪਾਂ ਪੰਜਾਬ ਦੇ ਵਿੱਚ ਆਪਾਂ ਇੱਥੇ ਰਹਿ ਕੇ ਹੀ ਕਰੀਏ ਤਾਂ ਇੱਥੇ ਵੀ ਜਿਹੜਾ ਕੋਈ ਕੰਮ ਟਾਈਮ ਮੰਗਦਾ, ਕੰਮ ਦੀ ਕੋਈ ਇੱਥੇ ਕਮੀ ਨਹੀਂ ਹੈਗੀ। ਤੇ ਜੋ ਵੀ ਤੁਸੀਂ ਜੇ ਕਾਮਯਾਬ ਹੋਣਾ ਤਾਂ ਇੱਥੇ ਪੰਜਾਬ ਦੇ ਵਿੱਚ ਵੀ ਰਹਿ ਕੇ ਕਾਮਯਾਬ ਹੋ ਸਕਦੇ ਹੋ। ਤੇ ਬਾਕੀ ਆਪਣੇ ਮੈਂ ਦੋਸਤ ਵੀਰੇ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹ ਵੀਰਾਂ ਨੂੰ ਬਹੁਤ ਕਹਿਣਾ ਚਾਹੁੰਦਾ, ਇੱਕ ਤਾਂ ਮੈਂ ਜੋ ਮੇਰੇ ਉਸਤਾਦ ਆ, ਮੈਂ ਮਾਨ ਸਾਹਿਬ ਜੋ ਆਦੇਸ਼ ਸੋਲਰ ਦੇ ਮਾਲਕ ਹੈ, ਤਾਂ ਮੈਨੂੰ ਇਸ ਲਾਈਨ ਦੇ ਵਿੱਚ ਲਿਆਉਣ ਵਾਲੇ ਫਿਰ ਮੇਰੇ ਲਈ ਬਹੁਤ ਚੰਗੇ ਆ, ਕਿਉਂਕਿ ਮੈਨੂੰ ਉਹ ਲਾਈਨ ਦੇਣ ਵਾਲੇ ਉਹੀ ਇਨਸਾਨ ਨੇ। ਉਹਨਾਂ ਨੇ ਮੈਨੂੰ ਬਹੁਤ ਇਸ ਕੰਮ ਦੇ ਵਿੱਚ ਲਿਆਉਣ ਵਿੱਚ ਮੇਰੀ ਬਹੁਤ ਮਦਦ ਕੀਤੀ। ਕਿਸੇ ਟਾਈਮ ਮੈਂ ਉਹਨਾਂ ਤੋਂ ਗਾਲਾਂ ਵੀ ਖਾਧੀਆਂ, ਇਹ ਨਹੀਂ ਗੱਲ ਮੈਂ ਇਸ ਲਾਈਨ ਨੂੰ ਇੱਦਾਂ ਹੀ ਆ ਗਿਆ ਸੀ।
ਹੂੰ
ਉਹਨਾਂ ਟਾਈਮਾਂ ਦੇ ਵਿੱਚ ਮੈਂ ਗਾਲਾਂ ਖਾ ਕੇ ਵੀ ਇਸ ਕੰਮ ਨੂੰ ਚੁਣਿਆ, ਤਾਂ ਉਹਨਾਂ ਨੇ ਮੈਨੂੰ ਇਸ ਕੰਮ ਵਿੱਚ ਲਿਆਉਣ ਵਿੱਚ ਬਹੁਤ ਜ਼ਿਆਦਾ ਮੇਰੀ ਮਦਦ ਕੀਤੀ, ਕਿਉਂਕਿ ਮੈਂ ਇੱਕ ਬਹੁਤ ਗਰੀਬ ਪਰਿਵਾਰ ਦਾ ਮੁੰਡਾ ਸੀਗਾ।
ਹੂੰ
ਤਾਂ ਉਹਨਾਂ ਨੇ ਹੀ ਮੈਨੂੰ ਇਸ ਮੁਕਾਮ ਤੱਕ ਪਹੁੰਚਾਉਣ ਤੱਕ ਮੇਰੀ ਹਜੇ ਤੱਕ ਵੀ ਹੈਲਪ ਉਹ ਕਰ ਰਹੇ ਹੈਗੇ।
ਹੂੰ
ਜਿੱਥੇ ਵੀ ਕਿਤੇ ਮੈਨੂੰ ਲੋੜ ਪੈਂਦੀ ਆ ਤਾਂ ਮੈਂ ਉਹਨਾਂ ਨਾਲ ਹਜੇ ਵੀ ਕਿਤੇ ਨਾ ਕਿਤੇ ਵਾਰਤਾਲਾਪ ਕਾਇਮ ਕਰ ਲੈਂਦਾ ਜੀ।
ਹਾਂਜੀ ਦੋਸਤੋ, ਬਸ ਤੁਹਾਨੂੰ ਇੱਕ ਇਹੀ ਮੈਸੇਜ ਹੈ ਕਿ ਜਿੱਦਾਂ ਕਿ ਵੀਰ ਨੇ ਦੱਸਿਆ ਕਿ ਆਪਣੇ ਕੰਮ 'ਤੇ ਫੋਕਸ ਕਰਦੇ ਰਹੋ ਤੇ ਆਪਣੇ ਕੰਮ ਨੂੰ ਜਿਹੜਾ ਕਿ ਪੂਰਾ ਮਿਹਨਤ ਨਾਲ ਕਰੋ, ਤੇ ਜੇਕਰ ਤੁਸੀਂ ਆਪਣੇ ਕੰਮ ਨੂੰ ਮਿਹਨਤ ਨਾਲ ਕਰਦੇ ਹੋ ਤਾਂ ਪਰਮਾਤਮਾ ਜਿਹੜੀ ਤੁਹਾਡੀ ਬਾਂਹ ਜਿਹੜਾ ਕਿਤੇ ਨਾ ਕਿਤੇ ਜ਼ਰੂਰ ਫੜਦਾ। ਤੇ ਮਨਦੀਪ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਤੁਸੀਂ ਪ੍ਰੋਗਰਾਮ ਦੇ ਵਿੱਚ ਆਏ ਤੇ ਆਪਣਾ ਸਮਾਂ ਦਿੱਤਾ, ਤੇ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਆਪਾਂ ਜਿਹੜਾ ਹੁਣ ਬਾਈ ਦਾ ਸੁਝਾਅ ਵੀ ਸੁਣਿਆ ਤੇ ਆਪਾਂ ਨੂੰ ਦੋਸਤੋ ਵੱਧ ਤੋਂ ਵੱਧ ਕੀ ਹੈ ਬਾਈ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਇੱਕ ਜਿਹੜਾ ਪਿੰਡਾਂ ਦੇ ਵਿੱਚ ਉੱਠ ਕੇ ਨੌਜਵਾਨ ਜਿਹੜਾ ਇੱਕ ਆਪਣੇ ਇੱਕ ਐਡੀ ਵਧੀਆ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਤੇ ਜਿਹੜਾ ਕਿ ਆਪਣੇ ਵਧੀਆ ਪ੍ਰੋਫਿਟ ਵੀ ਕਰ ਰਿਹਾ ਤੇ ਆਪਣਾ ਜਿਹੜਾ ਬਿਜ਼ਨਸ ਨੂੰ ਵਧੀਆ ਕਰ ਰਿਹਾ, ਤੇ ਆਪਣਾ ਦੋਸਤੋ ਹੱਕ ਵੀ ਬਣਦਾ ਕਿ ਇਹੋ ਜਿਹੇ ਦੋਸਤ ਭਰਾ ਨੂੰ ਜਿਹੜਾ ਕਿ ਆਪਣਾ। ਹਾਂਜੀ ਕਿਸਾਨ ਭਰਾਵੋ, ਮਨਦੀਪ ਭਰਾ ਆਪਣਾ 6 ਸਾਲ ਦਾ ਐਕਸਪੀਰੀਅੰਸ ਲਈ ਬੈਠਾ ਇਸ ਟਾਈਮ, ਤੇ ਆਪਾਂ ਬਾਈ ਤੋਂ ਜਿਹੜੀ ਉਸ ਕੰਪਨੀ ਦੇ ਵਿੱਚ ਜੋਬ ਕਰਦਾ ਤੇ ਆਪਾਂ ਉਸ ਦੀ ਜਿਹੜੀ ਆਪਣੇ ਆਉਂਦੇ ਨੇ ਸੋਲਰ ਸਿਸਟਮ ਆਉਂਦਾ ਹੈ ਤੇ ਆਪਾਂ ਉਸ ਬਾਰੇ ਜਾਣਕਾਰੀ ਲਵਾਂਗੇ। ਜੇਕਰ ਤੁਸੀਂ ਵੀ ਆਪਣਾ ਭਰੋਸੇਯੋਗ ਤੇ ਆਪਣੇ ਜਿਹੜੇ ਤਜਰਬੇਕਾਰ ਬੰਦੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਜਿਹੜਾ ਬਾਈ ਮਨਦੀਪ ਨਾਲ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਬਾਈ ਮਨਦੀਪ ਤੋਂ ਬਾਈ ਦੇ ਪੈਨਲ ਬਾਰੇ ਜਾਣਕਾਰੀ ਲਵਾਂਗੇ ਤੇ ਉਹਦਾ ਪੈਨਲ ਕਿਹੜਾ ਤੇ ਉਹਦੀ ਜਿਹੜੀ ਕਿਹੜੀ ਕੰਪਨੀ ਦੇ ਵਿੱਚ ਉਹ ਕੰਮ ਕਰਦਾ। ਹਾਂਜੀ ਮਨਦੀਪ ਬਾਈ, ਤੁਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਕਿਸਾਨ ਭਰਾਵਾਂ ਨੂੰ ਦੱਸੋ ਕਿ ਤੁਸੀਂ ਕਿਹੜੀ ਆਪਣੀ ਕੰਪਨੀ ਦੇ ਵਿੱਚ ਕੰਮ ਕਰਦੇ ਹੋ ਤੇ ਤੁਹਾਡਾ ਕੀ ਪ੍ਰੋਡਕਟ ਆ ਕੰਪਨੀ ਦਾ।
ਮੈਂ ਜੀ ਇਕੋਜ਼ਨ ਕੰਪਨੀ ਦੇ ਵਿੱਚ ਕੰਮ ਕਰਦਾ ਜੀ। ਬਹੁਤ ਇਹ ਪੁਰਾਣੀ ਕੰਪਨੀ, ਇੱਕ ਲਿਮਟਿਡ ਜਾਂ ਆਪਾਂ ਸਰਕਾਰੀ ਕੰਪਨੀ ਵੀ ਕਹਿ ਸਕਦੇ ਹਾਂ ਜਿਹਨੂੰ।
ਹੂੰ
ਸਭ ਤੋਂ ਵੱਧ ਜੇ ਸਬਸਿਡੀ ਦੇ ਵਿੱਚ ਮੋਟਰਾਂ ਲੱਗਦੀਆਂ ਤਾਂ ਇਕੋਜ਼ਨ ਕੰਪਨੀ ਦੀਆਂ ਲੱਗਦੀਆਂ ਜੀ।
ਹੂੰ
ਤਾਂ ਇੱਕੋ ਇੱਕ ਕੰਪਨੀ ਹੈ ਜੀ ਇਕੋਜ਼ਨ ਕੰਪਨੀ, ਇੱਕੋ ਇੰਡੀਆ ਦੀ ਇੱਕੋ ਇੱਕ ਕੰਪਨੀ ਹੈ ਜੀ ਜਿਹੜੀ ਡਰਾਈਵ ਜਿਸ ਕੰਪਨੀ ਦੀ ਜਿਸ ਕੰਪਨੀ ਦੀ ਡਰਾਈਵ ਆ ਜਿਹੜੀ ਉਹ ਮੋਬਾਈਲ 'ਤੇ ਚੱਲਦੀ ਆ, ਮੋਬਾਈਲ 'ਤੇ ਤੁਸੀਂ ਆਪਦੀ ਮੋਟਰ ਆ ਜਿਹੜੀ ਬੰਦ ਕਰ ਸਕਦੇ ਹੋ, ਮੋਬਾਈਲ 'ਤੇ ਤੁਸੀਂ ਆਪਦੀ ਮੋਟਰ ਆ ਜਿਹੜੀ ਚਾਲੂ ਕਰ ਸਕਦੇ ਹੋ ਜੀ।
ਹੂੰ
ਤਾਂ ਇਸ ਪ੍ਰੋਡਕਟ ਦੇ ਵਿੱਚ ਹੋਰ ਵੀ ਇੱਕ ਸਿਸਟਮ ਆਉਂਦਾ ਜੀ, ਇਸ ਦੇ ਵਿੱਚ ਜਿਹੜੀ ਮੋਟਰ ਤੇ ਸਟਾਰਟਰ ਦੀ ਗਾਰੰਟੀ ਹੈ ਜੀ ਉਹ 5-5 ਸਾਲ ਦੀ ਹੁੰਦੀ ਹੈ ਜੀ।
ਹੂੰ
ਠੀਕ ਹੈ ਜੀ। ਤੇ ਜੋ ਪੈਨਲਾਂ ਦੀ ਗਾਰੰਟੀ ਆਉਂਦੀ ਹੈ ਜੀ, ਉਸ ਵਿੱਚ ਹੈਗੇ 30 ਸਾਲ ਦੀ ਗਾਰੰਟੀ ਆਉਂਦੀ ਹੈ ਜੀ। ਤਾਂ ਸਾਡੀ ਜਿਹੜੀ ਮੋਟਰ ਹੈ ਜੀ ਉਹ AC ਹੁੰਦੀ ਹੈ ਜੀ।
ਹੂੰ
ਤੁਸੀਂ ਇਹਦੇ ਵਿੱਚ ਚਾਹੇ ਮੋਟਰ ਨੂੰ ਬਿਜਲੀ 'ਤੇ ਚਲਾਉਣਾ ਉਹਦੇ 'ਤੇ ਵੀ ਚਲਾ ਸਕਦੇ ਹੋ ਜੀ, ਜਨਰੇਟਰ 'ਤੇ ਚਲਾਉਣਾ ਜਨਰੇਟਰ 'ਤੇ ਵੀ ਚਲਾ ਸਕਦੇ ਹੋ, ਤੇ ਸੋਲਰ 'ਤੇ ਚਲਾਉਣਾ ਤਾਂ ਸੋਲਰ 'ਤੇ ਵੀ ਚਲਾ ਸਕਦੇ ਹੋ ਜੀ।
ਹੂੰ ਹੂੰ ਹੂੰ
ਤਾਂ ਇਹ ਕੰਪਨੀ ਵਧੀਆ ਇੱਕ ਪ੍ਰੋਡਕਟ ਆ ਜਿਹੜੇ ਪੰਜਾਬ ਦੇ ਲਈ ਲੈ ਕੇ ਆਈ ਆ। ਤਾਂ ਦੂਜੀ ਗੱਲ ਇਹ ਹੈ ਜੀ, ਸਾਰਾ ਜੋ ਸਮਾਨ ਹੈ ਉਹ ਇੱਕ ਹੀ ਕੰਪਨੀ ਦਾ ਜੀ, ਇਕੋਜਨ ਕੰਪਨੀ ਦਾ ਜੀ।
ਹੂੰ ਹੂੰ
ਤਾਂ ਮੈਂ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਕਰਦਾ ਜੀ, ਇਸ ਸਮਾਨ ਨੂੰ ਜਾਂ ਇਸ ਪ੍ਰੋਡਕਟ ਨੂੰ ਲੈਣਾ ਮੈਂ ਕਿਸਾਨਾਂ ਲਈ ਇੱਕ ਲਾਹੇਵੰਦ ਚੀਜ਼ ਆ, ਤਾਂ ਉਸ ਲਈ ਇਸ ਲੈਣ ਲਈ ਅਪੀਲ ਕਰਦਾ ਜੀ।
ਤੇ ਬਾਈ ਜੇਕਰ ਕਿਸਾਨ ਤੁਹਾਡੇ ਨਾਲ ਮਿਲਣਾ ਚਾਹੁੰਦੇ ਹੋਣ ਜਾਂ ਤੁਹਾਡੇ ਜਿਹੜੇ ਪ੍ਰੋਡਕਟ ਨੂੰ ਖਰੀਦਣਾ ਚਾਹੁੰਦੇ ਹੋਣ, ਤਾਂ ਤੁਹਾਡਾ ਜਿਹੜੀ ਮੇਨ ਬ੍ਰਾਂਚ ਕਿੱਥੇ ਹੈ ਤੇ ਇਸ ਟਾਈਮ ਜਿਹੜਾ ਤੁਸੀਂ ਆਪਣਾ ਆਫਿਸ ਕਿੱਥੇ ਬਣਾਇਆ ਹੋਇਆ, ਤੇ ਆਪਣਾ ਮੋਬਾਈਲ ਨੰਬਰ ਵੀ ਲਾਸਟ ਦੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਜੀ। ਜੀ। ਜੋ ਇਹ ਕੰਪਨੀ ਹੈ ਜੀ ਉਹ ਇੱਕ ਪੂਨੇ ਦੀ ਇੱਕ ਕੰਪਨੀ ਮਹਾਰਾਸ਼ਟਰਾ ਦੇ ਵਿੱਚ ਹੈ ਜੀ। ਸਾਡਾ ਹੈੱਡ ਆਫਿਸ ਆ ਜਿਹੜਾ ਉਹ ਮਹਾਰਾਸ਼ਟਰਾ ਦੇ ਵਿੱਚ ਹੈ, ਪਰ ਸਾਡੀ ਜਿਹੜੀ ਬ੍ਰਾਂਚ ਆ, ਜੋ ਅਸੀਂ ਸਰਵਿਸ ਹੈ ਤਾਂ ਜੋ ਅਸੀਂ ਬਠਿੰਡਾ ਤੋਂ ਦੇ ਰਹੇ ਹਾਂ। ਸਾਡਾ ਜਿਹੜਾ ਦਫ਼ਤਰ ਹੈ ਜੀ ਉਹ ਬਠਿੰਡਾ ਵਿੱਚ ਬੀਬੇਵਾਲ ਚੌਂਕ ਦੇ ਵਿੱਚ ਹੈ।
ਹੂੰ
ਤਾਂ ਉੱਥੇ ਆ ਕੇ ਸਾਡੇ ਨਾਲ ਹਰੇਕ ਕਿਸਾਨ ਵੀਰ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਤੇ ਆਪਣੇ ਜਿਹੜੇ ਦਰਸ਼ਕ ਵੀਰਾਂ ਨੂੰ ਜੇ ਤੁਹਾਡੇ ਤੋਂ ਕੋਈ ਰਾਏ ਸੁਝਾਅ ਲੈਣਾ ਚਾਹੁੰਦਾ ਹੈ ਤੇ ਆਪਣਾ ਮੋਬਾਈਲ ਨੰਬਰ ਜਾਂ ਆਪਣੇ ਆਫਿਸ ਦਾ ਹਨਾ, ਜਿੱਥੇ ਤੋਂ ਤੁਹਾਡਾ ਕੋਈ ਸਰਵਿਸ ਪ੍ਰੋਵਾਈਡ ਕਰ ਰਿਹਾ, ਤਾਂ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲੋ, ਤਾਂ ਜੋ ਜਿਹੜੇ ਦਰਸ਼ਕ ਆਪਣੇ ਜਿਹੜੇ ਫੋਨ ਤੇ ਵੀ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੇ ਦਫ਼ਤਰ ਜਾਂ ਤੁਹਾਡੇ ਤੋਂ ਸੁਝਾਅ ਲੈ ਸਕਣ।
ਜੀ। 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 ਜਿਹੜਾ ਆਪਣਾ ਦਫ਼ਤਰ ਆ ਉਹ ਬੀਬੇਵਾਲ ਚੌਂਕ ਦੇ ਵਿੱਚ ਬਠਿੰਡਾ ਦੇ ਵਿੱਚ ਹੈਗਾ ਜੀ।
ਹਾਂਜੀ,
ਜੇ ਕੋਈ ਕਿਸਾਨ ਵੀਰ ਮੇਰੇ ਨਾਲ ਫੋਨ 'ਤੇ ਰਾਬਤਾ ਕਾਇਮ ਕਰਨਾ ਚਾਹੁੰਦਾ ਤਾਂ ਉਹ 96467 ਜੀ 25123 'ਤੇ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ।
ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਨੰਬਰ ਹੋਰ ਰਿਪੀਟ ਕਰ ਦਿਓ।
ਮੇਰਾ ਜੇ ਕੋਈ ਕਿਸਾਨ ਵੀਰ ਮੇਰੇ ਨਾਲ ਕੋਈ ਸੋਲਰ ਦੇ ਰਿਲੇਟਡ ਕੋਈ ਵੀ ਵਾਰਤਾਲਾਪ ਕਾਇਮ ਕਰਨਾ ਚਾਹੁੰਦਾ ਹੈ ਤਾਂ ਉਹ ਮੇਰੇ ਪਰਸਨਲ ਨੰਬਰ 'ਤੇ ਵੀ ਮੇਰੇ ਨਾਲ ਸ਼ੇਅਰ ਕਰ ਸਕਦਾ ਜੀ।
ਹੂੰ
ਮੇਰਾ ਨੰਬਰ ਹੈਗਾ ਜੀ 96467 ਜੀ 25123 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹਨ।
ਓਕੇ।